ਨੌਂ ਕਿਲੋਮੀਟਰ ਦੇ ਏਰੀਏ ਦੇ ਵਿੱਚ ਸਿਰਫ ਇੱਕ ਬੰਦੇ ਕਰਕੇ ਭੁਚਾਲ ਆ ਜੇ, ਇਹ ਚੀਜ਼ ਹੋ ਸਕਦੀ ਹੈ? ਹੋ ਸਕਦੀ ਹੈ। ਕਿਵੇਂ ਹੋ ਸਕਦੀ ਹੈ, ਆਪਾਂ ਸਾਰੀ ਗੱਲ ਕਰਾਂਗੇ। ਦੋ ਮਿੰਟ ਖੜ ਕੇ ਗੱਲ ਸੁਣ ਕੇ ਜਾਇਓ। ਅਮਰੀਕਾ ਦਾ ਇੱਕ ਫੇਮਸ ਰੈਪਰ ਆ ਟ੍ਰੈਵਿਸ ਸਕਾਟ, ਉਸ ਬੰਦੇ ਦੇ ਰੋਮ ਸ਼ਹਿਰ ਦੀ ਧਰਤੀ ਤੇ ਪੈਰ ਪਾਉਣ ਦੇ ਨਾਲ ਨੌਂ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਭੁਚਾਲ ਆ ਗਿਆ ਸੀ, ਅਰਥਕੁਏਕ ਆ ਗਿਆ ਸੀ। ਆਇਆ ਕਿਵੇਂ ਸੀ, ਸਾਰੀ ਗੱਲ ਕਰਦੇ ਆਂ। ਫੇਮਸ ਰੈਪਰ ਆ ਜੋ ਇਹ ਅਮਰੀਕਨ, ਅਗਰ ਇਹ ਫੇਮਸ ਰੈਪਰ ਆ ਅਮਰੀਕਨ, ਤਾਂ ਇਹਦੀ ਫੈਨ ਫੋਲੋਇੰਗ ਵੀ ਉਨੀ ਹੋਊਗੀ ਜਿੰਨੀ ਆਪਾਂ ਸੋਚੀ ਵੀ ਆ, ਆਪਣੀ ਸੋਚ ਤੋਂ ਪਰੇ ਦੀ। ਤਾਂ ਇਹਦਾ ਕ- ਕਹਿ ਦਈਏ ਅ, ਖਾੜਾ ਲਵਾਇਆ ਗਿਆ ਸੀ, ਪੰਜਾਬੀ ਭਾਸ਼ਾ 'ਚ ਕਹਿ ਦਈਏ ਖਾੜਾ ਲਵਾਇਆ ਗਿਆ ਰੋਮ ਸ਼ਹਿਰ ਦੇ ਵਿੱਚ, ਜਿੱਥੇ ਸੱਠ ਹਜ਼ਾਰ ਬੰਦੇ ਦਾ ਇਕੱਠ ਸੀ। ਇਸ ਬੰਦੇ ਨੇ ਸੱਠ ਹਜ਼ਾਰ ਇਕੱਠ ਦੇ ਵਿੱਚ ਖੜ ਕੇ ਵਿਚਾਲੇ ਸਟੇਜ ਤੇ ਗਾਣਾ ਗਾਇਆ, ਤੇ ਉਹ ਗਾਣਾ ਗਾਇਆ ਜਿਵੇਂ ਆਪਾਂ ਕਹਿ ਦਈਏ ਜੋ ਜਿਵੇਂ ਆਪਣੇ ਪੰਜਾਬੀ ਸਿੰਗਰ ਹੋ ਗਏ, ਉਹਨਾਂ ਦਾ ਆਪਾਂ ਨੂੰ ਗਾਣਾ ਫੇਵਰੇਟ ਆ, ਕੋਈ ਇੱਕ ਗਾਣਾ ਹੁੰਦਾ ਜਿਹੜਾ ਆਪਾਂ ਨੂੰ ਮਨਪਸੰਦੀਦਾ ਹੁੰਦਾ ਆਪਣੇ ਮਨਪਸੰਦੀਦਾ ਸਿੰਗਰ ਦਾ। ਉਵੇਂ ਉਸਨੇ ਜਦੋਂ ਆਪਦਾ ਫੇਵਰੇਟ ਗਾਣਾ ਗਾਇਆ, ਲੋਕਾਂ ਦਾ ਮਨਪਸੰਦਾ ਗਾਣਾ ਗਾਇਆ, ਤਾਂ ਸੱਠ ਹਜ਼ਾਰ ਬੰਦਾ ਜਿੰਨਾ ਉਸ ਅਖਾੜੇ ਦੇ ਵਿੱਚ ਖੜਾ ਸੀ, ਉਹ ਉੱਚੀ ਉੱਚੀ ਛਾਲਾਂ ਮਾਰ ਕੇ ਨੱਚਣ ਲੱਗ ਗਿਆ। ਉਹ ਉੱਚੀ ਉੱਚੀ ਛਾਲਾਂ ਮਾਰ ਕੇ ਨੱਚਣ ਦੇ ਨਾਲ ਨੌਂ ਕਿਲੋਮੀਟਰ ਦੇ ਏਰੀਏ ਦੇ ਵਿੱਚ ਇੱਕ ਪੁਆਇੰਟ ਤਿੰਨ ਮੈਗਨੀਟਿਊਡ ਦਾ ਅਰਥਕੁਏਕ ਆਇਆ। ਇਹ ਖਬਰ ਵੀ ਆਈ ਹੈ, ਇਹ ਖਬਰ ਚੱਲ ਵੀ ਰਹੀ ਹੈ, ਤੁਸੀਂ ਨੈੱਟ ਤੇ ਜਾ ਕੇ ਚੈੱਕ ਕਰ ਸਕਦੇ ਹੋ, ਨਿਊਜ਼ ਚੈਨਲਾਂ ਤੇ, ਵੱਡੇ ਨਿਊਜ਼ ਚੈਨਲਾਂ ਤੇ ਚੈੱਕ ਕਰ ਸਕਦੇ ਹੋ। ਇਹ ਅਮਰੀਕਾ ਦਾ ਜੋ ਰੈਪਰ ਸੀ, ਕਹਿੰਦੇ ਇਹਨੇ ਇੱਕ ਭੁਚਾਲ ਲਿਆਉਣ ਦੇ ਕਾਰਨ ਇਹਨੇ ਭੁਚਾਲ ਲਿਆਂਦਾ, ਰੈਪਰ ਨੇ ਭੁਚਾਲ ਲਿਆਉਣ ਦਾ ਕਾਰਨ ਆ ਜੋ ਉਹ ਇੱਕ ਇੰਡੀਆ ਅਮਰੀਕਨ ਰੈਪਰ ਆ। ਇੱਕ ਰੈਪਰ ਨੇ ਸੱਠ ਹਜ਼ਾਰ ਬੰਦੇ ਨੂੰ ਆਪਦੇ ਗਾਣੇ ਨਾਲ ਨਚਾ ਕੇ ਭੁਚਾਲ ਲਿਆਂਦਾ ਰੋਮ ਸ਼ਹਿਰ ਦੇ ਵਿੱਚ। ਜੇ ਹੁਣੇ ਹੁਣੇ ਖਬਰ ਆਈ ਹੈ, ਮੈਨੂੰ ਐ ਸੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਤੇ ਇਹੋ ਜਿਹੇ ਵੀਡੀਓ ਹੋਰ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਕਰ ਲਓ। ਧੰਨਵਾਦ।